ਸਮਰਾਲਾ ਦੇ ਵਿੱਚ ਪਿੰਡ ਬਹਿਲੋਲਪੁਰ ਨੇੜੇ ਵੱਡਾ ਹਾਦਸਾ ਹੋਇਆ। ਦਰਅਸਲ ਇੱਥੇ ਸਵਾਰੀਆਂ ਦੇ ਨਾਲ ਭਰੀ ਬੱਸ ਨਹਿਰ ਦੇ ਵਿੱਚ ਡਿੱਗੀ ਹੈ। ਪਾਣੀ ਦੇ ਵਿੱਚ ਡੁੱਬਣ ਕਾਰਨ ਇੱਕ ਬੱਚੇ ਸਣੇ ਪੰਜ ਲੋਕਾਂ ਦੀ ਮੌਤ ਹੋਈ ਹੈ। ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਡਰਾਈਵਰ ਦੀ ਅੱਖ ਲੱਗਣ ਕਾਰਨ ਬੇਕਾਬੂ ਗੱਡੀ ਨਹਿਰ ਦੇ ਵਿੱਚ ਜਾ ਕੇ ਡਿੱਗ ਗਈ। ਬਾਬਾ ਵਡਭਾਗ ਤੋਂ ਮੱਥਾ ਟੇਕ ਕੇ ਵਾਪਸ ਸ਼ਰਧਾਲੂ ਪਰਤ ਰਹੇ ਸੀ ਤਾਂ ਕ੍ਰੇਨ ਦੀ ਮਦਦ ਨਾਲ ਗੱਡੀ ਨੂੰ ਨਹਿਰ ਦੇ ਵਿੱਚੋਂ ਕੱਢ ਲਿਆ ਗਿਆ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਤਾਂ ਮੰਦਭਾਗੀ ਖਬਰ ਆ ਰਹੀ ਹੈ, ਸਮਰਾਲਾ ਦੇ ਪਿੰਡ ਬਹਿਲਾ ਬਹਿਲੋਲਪੁਰ ਨੇੜੇ ਇਹ ਹਾਦਸਾ ਹੋਇਆ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਨਹਿਰ ਦੇ ਵਿੱਚ ਡਿੱਗੀ ਹੈ। ਪਾਣੀ ਦੇ ਵਿੱਚ ਡੁੱਬਣ ਕਾਰਨ ਇੱਕ ਬੱਚੇ ਸਣੇ ਪੰਜ ਲੋਕਾਂ ਦੀ ਜਾਨ ਚਲੀ ਗਈ। ਹਾਲਾਂਕਿ ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤੇ ਖਬਰ ਤੇ ਵਧੇਰੇ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ ਸਾਡੇ ਸਹਿਯੋਗੀ ਵਰੁਣ ਕੌਸ਼ਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਵਰੁਣ, ਬਹੁਤ ਹੀ ਮੰਦਭਾਗਾ ਹਾਦਸਾ ਇੱਥੇ ਵਾਪਰਿਆ ਹੈ, ਪੰਜ ਲੋਕਾਂ ਦੀ ਮੌਤ ਹੋਈ ਹੈ, ਕੀ ਕੁਝ ਜਾਣਕਾਰੀ ਆ ਰਹੀ ਹੈ?
ਜੀ, ਇਹ ਸਵੇਰ ਸੱਤ ਵਜੇ ਦੇ ਕਰੀਬ ਹੈ ਜਿਹੜਾ ਹਾਦਸਾ ਵਾਪਰਿਆ ਪਿੰਡ ਬਹਿਲੋਲਪੁਰ, ਜਿੱਥੇ ਨਹਿਰ ਆ ਗੱਡੀ ਇਹ ਬਾਬਾ ਵਡਭਾਗ ਤੋਂ ਆ ਰਹੀ ਆ ਤੇ ਆਪਣੇ ਪਿੰਡ ਪੈਲ ਦੇ ਨਜ਼ਦੀਕ ਜਾ ਰਹੀ ਆ। ਉਹ ਰਸਤੇ ਦੇ ਵਿੱਚ ਦੂਸਰੀ ਸਾਈਡ ਕ੍ਰਾਸ ਕਰਕੇ ਦਰਖਤਾਂ ਵਿੱਚ ਟੱਕਰ ਵੱਜਦੀ ਹੋਈ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਇਹ ਪਿਕਅਪ ਆ ਜਿਹੜੀ ਇਹ ਦੋ ਦਿਨ ਪਹਿਲਾਂ ਹੀ ਲਿੱਤੀ ਗਈ ਸੀ ਤੇ ਇਹਦੀ ਬਾਡੀ ਲਗਾ ਕੇ ਘਰ ਵਾਲੇ ਤੇ ਹੋਰ ਪਿੰਡ ਵਾਸੀ ਨੇ ਜਿਹੜੇ ਇਸ ਵਿੱਚ ਸਵਾਰ ਹੋ ਕੇ ਮੱਥਾ ਟੇਕਣ ਗਏ ਸੀ। ਇਹ ਇੱਥੇ ਦੱਸਣਾ ਇਹ ਹੈ ਕਿ ਜਦ ਇਹ ਹਿੱਟ ਹੁੰਦੀ ਹੈ ਤਾਂ ਨਹਿਰ ਦੇ ਵਿੱਚ ਗਿਰਦੀ ਹੈ, ਤਾਂ ਇਸ ਤੋਂ ਬਾਅਦ ਪਿੰਡ ਵਾਲਿਆਂ ਦੀ ਤੇ ਰਾਹਗੀਰਾਂ ਦੀ ਮਦਦ ਨਾਲ ਇਸ ਨੂੰ ਪਿਕਅਪ ਨੂੰ ਕ੍ਰੇਨ ਦੀ ਮਦਦ ਨਾਲ ਬਾਹਰ ਕੱਢਿਆ ਜਾਂਦਾ, ਜਿਸ ਵਿੱਚ ਮੌਕੇ ਤੇ ਦੋ ਜਿਹੜੀਆਂ ਲੜਕੀਆਂ ਪਾਣੀ ਵਿੱਚ ਡੁੱਬਣ ਨਾਲ ਮੌਤ ਹੋ ਜਾਂਦੀ ਹੈ ਲੜਕੀਆਂ ਦੀ, ਜਿਨ੍ਹਾਂ ਦੀ ਉਮਰ ਪੰਦਰਾਂ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਤੇ ਇੱਕ ਬੱਚਾ ਜਿਸ ਦੀ ਉਮਰ ਅੱਠ ਤੋਂ ਦਸ ਸਾਲ ਹੈ ਉਹ ਹਾਲੇ ਲਾਪਤਾ ਹੈ। ਪਾਣੀ ਦੇ ਵਿੱਚ ਗੋਤਾਖੋਰਾਂ ਦੀ ਟੀਮ ਮੰਗਾਈ ਹੈ ਪੁਲਿਸ ਵੱਲੋਂ ਤੇ ਉਹ ਆਪਣੀ ਕਾਰਵਾਈ ਕਰ ਰਹੇ ਨੇ ਉਹਨੂੰ ਲੱਭਣ ਲਈ। ਤੇ ਦੋ ਜਿਹੜੀਆਂ ਔਰਤਾਂ, ਬਜ਼ੁਰਗ ਔਰਤ, ਇੱਕ ਆ ਜਿਹੜੀ ਪੈਂਹਠ ਸਾਲ ਦੀ ਤੇ ਦੂਸਰੀ ਹੈ ਜਿਹੜੀ ਪੰਜਾਹ ਕੁ ਸਾਲ ਦੀ, ਉਸਦੀ ਧੀ ਦੱਸਦੀ ਆ ਕਿ ਉਹਨਾਂ ਦੀ ਹਸਪੀਟਲ ਜਾ ਕੇ ਮੌਤ ਹੋ ਗਈ। ਜੀ, ਇਸ ਪਿਕਅਪ ਵਿੱਚ ਸਤਾਰਾਂ ਤੋਂ ਅਠਾਰਾਂ ਜਿਹੜੀਆਂ ਸਵਾਰੀਆਂ ਦੱਸੀਆਂ ਜਾ ਰਹੀਆਂ ਕਿ ਮੱਥਾ ਟੇਕ ਕੇ ਵਾਪਸ ਆ ਰਹੇ ਸੀ। ਜੀ
ਤਾਂ ਵਰੁਣ, ਕਿੱਥੋਂ ਦੇ ਰਹਿਣ ਵਾਲੇ ਇਹ ਲੋਕ ਸੀ? ਹਾਲਾਂਕਿ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਮਹਿਜ਼ ਦੋ ਦਿਨ ਪਹਿਲਾਂ ਹੀ ਇਹਨਾਂ ਵੱਲੋਂ ਗੱਡੀ ਲਈ ਗਈ ਸੀ ਤੇ ਸ਼ੁਕਰਾਨੇ ਵਜੋਂ ਇਹ ਮੱਥਾ ਟੇਕਣ ਵਜੋਂ ਗਏ ਸੀ, ਤਾਂ ਕਿੱਥੋਂ ਦੇ ਇਹ ਲੋਕ ਦੱਸੇ ਜਾ ਰਹੇ ਨੇ? ਕੀ ਕੁਝ ਹੋਰ ਜਾਣਕਾਰੀ ਮਿਲੀ ਹੈ? ਜੋ ਜ਼ਖਮੀ ਨੇ ਹਸਪਤਾਲ ਦੇ ਵਿੱਚ ਜਿਨ੍ਹਾਂ ਦਾ ਇਲਾਜ ਚੱਲ ਰਿਹਾ, ਉਹਨਾਂ ਦੀ ਕਿਹੋ ਜਿਹੀ ਸਥਿਤੀ ਬਣੀ ਹੋਈ ਹੈ?
ਜੀ ਜੀ ਇਹ ਪੈਲ ਦੇ ਵਿੱਚ ਨਿਜ਼ਾਮਪੁਰ ਪਿੰਡ ਆ ਜਿੱਥੇ ਦੇ ਇਹ ਰਹਿਣ ਵਾਲੇ ਸੀ ਤੇ ਜਿਹੜੇ ਐਕਸੀਡੈਂਟ ਇਸ ਐਕਸੀਡੈਂਟ ਵਿੱਚੋਂ ਬਾਹਰ ਕੱਢੇ ਗਏ ਨੇ ਯਾਤਰੀਆਂ, ਉਹਨਾਂ ਨੂੰ ਨਜ਼ਦੀਕ ਦੇ ਹਸਪਤਾਲਾਂ ਵਿੱਚ ਪਹੁੰਚਾਇਆ ਗਿਆ। ਹਲੇ ਕਈ ਜਿਹੜੇ ਦੋ ਤਿੰਨ ਜਿਹੜੇ ਯਾਤਰੀ ਨੇ ਉਹਨਾਂ ਦੀ ਨਾਜ਼ੁਕ ਆ ਜਿਹੜੀ ਹਲੇ ਵੀ ਹਾਲਤ ਆ ਜਿਹੜੀ ਉਹ ਖਰਾਬ ਆ ਤੇ ਬਾਕੀਆਂ ਦਾ ਜੇਰੇ ਇਲਾਜ ਚੱਲ ਰਿਹਾ ਜੀ। ਜੀ
ਤਾਂ ਵਰੁਣ, ਜਿਸ ਤਰੀਕੇ ਦੇ ਨਾਲ ਇਹ ਪੂਰੀ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਰਹੇ ਹੋ, ਦੱਸਿਆ ਜਾ ਰਿਹਾ ਕਿ ਡਰਾਈਵਰ ਦੀ ਅੱਖ ਲੱਗ ਗਈ। ਕੀ ਕੁਝ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਡਰਾਈਵਰ ਦੀ ਸਥਿਤੀ ਕਿਹੋ ਜਿਹੀ ਬਣੀ ਹੋਈ ਹੈ? ਡਰਾਈਵਰ ਦੇ ਨਾਲ ਕੋਈ ਗੱਲਬਾਤ ਹੋ ਪਾਈ ਜਾਂ ਫਿਰ ਹੋਰ ਕਿਸੇ ਲੋਕਾਂ ਨੇ ਜੋ ਕਿ ਇਸ ਪਿਕਅਪ ਦੇ ਵਿੱਚ ਸਵਾਰ ਸੀ, ਕਿਸੇ ਦਾ ਬਿਆਨ ਸਾਹਮਣੇ ਆਇਆ, ਕਿਸੇ ਨੇ ਪੂਰੀ ਜਾਣਕਾਰੀ ਵਿਸਤਾਰ ਦੇ ਨਾਲ ਸਾਂਝਾ ਕੀਤੀ ਹੋਵੇ?
ਜੀ, ਇੱਥੇ ਡਿਪਟੀ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਹੋ ਸਕਦਾ ਵੀ ਕਿ ਨੀਂਦ ਦੇ ਕਾਰਨ ਹਾਦਸਾ, ਕਿਉਂਕਿ ਇਹ ਦੂਸਰੀ ਸਾਈਡ ਜਾ ਕੇ ਹਾਦਸਾ ਵਾਪਰਿਆ, ਜਿਸ ਕਰਕੇ ਉਹਨਾਂ ਨੇ ਬਾਅਦ ਚ।